ਤੇ ਇੱਕ ਇਹਨਾਂ ਨੇ ਆਪਣੀ ਮੌਜੂਦਾ ਸਰਕਾਰ ਨੇ, ਭਗਵੰਤ ਮਾਨ ਹੋਣੀ, ਹਜ਼ਾਰ ਹਜ਼ਾਰ ਰੁਪਈਆ ਵੀ ਦੇਣਾ ਸੀਗਾ ਬੀਬੀਆਂ ਨੂੰ।
ਨਹੀਂ, ਉਹ ਨਹੀਂ।
ਆਇਆ ਨਹੀਂ ਅਜੇ?
ਨਹੀਂ, ਉਹ ਨਹੀਂ ਆਇਆ।
ਜਿਹੜਾ ਬਿੱਲ ਆ, ਅਸੀਂ ਅੱਧਾ ਦੇਣ ਨੂੰ ਤਿਆਰ ਆ। ਲੇਬਰ ਮੈਂ ਕੰਮ ਕਰਦਾ, ਅੱਧਾ ਦੇਣ ਨੂੰ ਤਿਆਰ ਆ। ਜਿਹੜੀ ਕਣਕ ਕਹਿੰਦੇ ਫ੍ਰੀ ਮਿਲਦੀ ਆ, ਉਹ ਮੈਂ ਅੱਧ ਰੇਟ 'ਚ ਲੈਣ ਨੂੰ ਤਿਆਰ ਆ। ਪਰ ਸਾਨੂੰ ਉਹਦੇ ਬਦਲੇ ਜੇ ਕੋਈ ਲੱਖ ਰੁਪਏ ਦੀ ਤਨਖਾਹ ਅਫਸਰ ਦਿੰਦੇ ਆ, ਸਾਨੂੰ 10-20 ਹਜ਼ਾਰ ਰੁਪਏ ਨਾਲ ਸਾਨੂੰ ਦੇਣ, ਅਸੀਂ ਜਿਹੜਾ ਉੱਠ ਕੇ ਡਿਊਟੀ ਕਰਕੇ ਆਪਣੇ ਘਰ ਨੂੰ ਨਿਆਣੇ ਪਾਲੀਏ।
ਪੱਕਾ ਤੁਸੀਂ ਬਣਾਓ ਜਿਹੜੀ ਬਣਾਉਣੀ।
ਅਸੀਂ ਜਾਂ ਵੋਟ ਪਾ ਦੇਣੀ ਆ।
ਹਾਂ।
ਵੋਟ ਪਾ ਦੇਣੀ ਆ, ਜਿਹਦੇ ਕਰਮ 'ਚ ਹੋਊ ਜਿੱਤ ਜਾਣਗੇ।
ਅੱਛਾ।
ਉਹ ਸਿਆਣਾ ਵੋਟਰ ਹੈ ਨਾ, ਉਹ ਕਹਿੰਦਾ ਯਾਰ ਇਹ ਸਾਰੇ ਤਾਂ ਇੱਕੋ ਹੀ ਚੱਟੇ ਵੱਟੇ ਆ, ਇਹਨਾਂ ਨੂੰ ਫਾਇਦਾ ਕੀ ਹੈ, ਇਹ ਸਵੇਰੇ ਕਿਤੇ ਹੁੰਦੇ, ਦੁਕਾਨ ਕਿਤੇ ਹੁੰਦੇ ਆ। ਉਹ ਤਾਂ ਹੀ ਨਹੀਂ ਜਾ ਕੇ ਖੁਸ਼। ਵੋਟ ਕੱਢਣ ਦਾ ਮਤਲਬ ਹੀ ਇਹ ਆ।
ਬਿਲਕੁਲ।
ਅੱਗੇ ਲੋਕਾਂ ਨੂੰ ਵਿਆਜ ਨਾਲ ਉਤਸ਼ਾਹ ਹੁੰਦਾ ਸੀਗਾ, ਲੋਕਾਂ ਨੂੰ ਵੀ ਵੋਟਾਂ ਪੈਣੀਆਂ 25 ਸਾਲ।
ਜੋਸ਼ ਹੁੰਦਾ ਸੀ।
ਅੱਜ ਸਾਡੀ
ਆਪਣੀ ਪਾਰਟੀ ਦੇ ਝੰਡੇ ਝੰਡੇ ਹਰੇਕ ਹੀ ਚੁੱਕੀ ਫਿਰਦਾ ਹੁੰਦਾ ਸੀ।
ਹੈ, ਹੁਣ ਕੋਈ ਇਦਾਂ ਦਾ ਮਾਹੌਲ ਨਹੀਂ ਗਾ।
ਸਰਕਾਰ ਆਪਣੀ ਚੱਲਦੀ ਪਈ ਆ।
ਹਾਂਜੀ।
ਭਗਵੰਤ ਮਾਨ ਦੀ ਸਰਕਾਰ ਚੱਲਦੀ ਪਈ, ਝਾੜੂ ਵਾਲਿਆਂ ਦੀ।
ਹਾਂਜੀ।
ਇਹਨਾਂ ਨੇ ਜਦੋਂ ਸਰਕਾਰ ਬਣੀ, ਕਿਹਾ ਸੀਗਾ ਵੀ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ।
ਹਾਂਜੀ।
ਤੇ ਕੀ ਤੁਹਾਨੂੰ ਆਉਣ ਲੱਗ ਪਿਆ ਜੀ ਹਜ਼ਾਰ ਹਜ਼ਾਰ ਰੁਪਇਆ?
ਨਹੀਂ।
ਅੱਛਾ, ਤੇ ਤੁਸੀਂ ਜਿੱਦਾਂ ਆਪਣੇ ਮੁਹੱਲੇ 'ਚ ਫੇਰ ਕਦੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸਰਕਾਰ ਨੇ ਦੇਣਾ ਸੀ, ਉਹ ਕਿੱਥੇ ਚਲਾ ਗਿਆ? ਕਿਉਂਕਿ 2.5 ਸਾਲ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ।
ਹਨਾ? 2.5 ਸਾਲਾਂ ਦਾ 25-25 ਹਜ਼ਾਰ ਰੁਪਈਆ ਇੱਕ ਇੱਕ ਬੀਬੀ ਦਾ ਬਣਦਾ ਆ।
ਠੀਕ ਹੈ।
ਸਰਕਾਰ ਦੇ ਪਾਸੇ।
ਹਾਂਜੀ।
ਤੇ ਤੁਸੀਂ ਕਦੇ ਕਿਸੇ ਤੋਂ ਇਸ ਬਾਰੇ ਗੱਲਬਾਤ ਨਹੀਂ ਕੀਤੀ, ਮੰਗਿਆ ਨਹੀਂ ਵੀ ਸਾਡੇ ਪੈਸੇ ਦਿਓ, ਕਿੱਥੇ ਆ ਜੀ? ਆਪਾਂ ਗੱਲ ਕਰਦੇ ਸੀ ਨਾ ਪੈਸਿਆਂ ਦੀ, ਤੁਸੀਂ ਕਿਹਾ ਸੀ ਵੀ ਮੋਦੀ ਨੇ ਤੁਹਾਡੇ ਖਾਤੇ 'ਚ ਪੈਸੇ ਪਾਏ ਆ।
ਨਹੀਂ ਪਾਏ ਸੀ।
ਇਹ ਕਿੰਨੇ ਕਿੰਨੇ ਪੈਸੇ ਪਾਏ ਸੀਗੇ?
500 ਪਹਿਲਾਂ, 500 ਫੇਰ, 500 ਫੇਰ।
ਹਾਂ ਹਾਂ ਅੱਛਾ।
ਕਨੈਕਸ਼ਨ ਮੈਨੂੰ ਆਪਣੇ ਦਾ ਗੈਸ ਦਾ ਮੈਨੂੰ ਮੁਫਤ ਦਿੱਤਾ।
ਗੈਸ ਦਾ? ਮਿਲਿਆ? ਅੱਛਾ, ਤੇ ਦਾਣੇ ਦੂਣੇ ਵੀ ਵਾਹਵਾ ਕਹਿੰਦੇ ਮੋਦੀ ਦਿੰਦਾ ਸੀ।
ਦਾਣੇ ਸੋਹਣੇ ਮਿਲਦੇ ਰਹੇ ਆ।
ਹਾਂ।
ਤੇ ਦੇਖ ਲਾ ਵੀ ਬਾਦਲ ਸਰਕਾਰ ਵੀ ਰਹੀ, ਉਹਨੇ ਵੀ ਸੋਹਣਾ ਕੀਤਾ।
ਅੱਛਾ।
ਖਾ ਕੇ ਕਿਸੇ ਨੂੰ ਬਦਨਾਮ ਨਹੀਂ ਕਰਨਾ।
ਬਿਲਕੁਲ, ਬਿਲਕੁਲ, ਸੱਚੀ ਗੱਲ ਕਰਨੀ ਚਾਹੀਦੀ ਆ।
ਹਨਾ? ਸਹੂਲਤਾਂ ਬਥੇਰੀਆਂ ਦਿੱਤੀਆਂ। ਕਾਪੀਆਂ ਸਕੂਲਾਂ ਚੋਂ ਬੱਚਿਆਂ ਨੂੰ ਮਿਲਦੀਆਂ ਰਹੀਆਂ, ਸਾਰਾ ਕੁਛ ਮਿਲਦਾ ਰਿਹਾ ਆ। ਸਾਈਕਲ ਨਿਆਣਿਆਂ ਨੂੰ ਮਿਲਦੇ ਰਹੇ ਆ।
ਠੀਕ ਆ।
ਸੋਹਣੇ ਕੰਮ ਕੀਤੇ ਆ। ਚਲੋ ਜੇ ਮੁੱਲ ਵੀ ਦਾਣੇ ਮਿਲਦੇ ਸੀ, ਬਰਕਤ ਸੀ ਉਹਨਾਂ ਦਾਣਿਆਂ ਦੇ ਵਿੱਚ। ਸੋਹਣੇ
ਜਿਹੜੇ 2 ਰੁਪਏ ਕਿਲੋ ਵਾਲੀ ਗੱਲ ਕਰਦੇ ਆ ਤੁਸੀਂ?
ਹਾਂ।
ਤੇ ਹੁਣ ਐਸ ਮੌਜੂਦਾ ਸਰਕਾਰ 'ਚ ਵੀ ਮਿਲਦੇ ਹੋਣੇ ਦਾਣੇ ਤਾਂ?
ਨਹੀਂ, ਹੁਣ ਸਾਨੂੰ ਦਾਣੇ ਮਿਲਦੇ ਆ ਜਿਹੜੇ ਫ੍ਰੀ ਵਾਲੇ ਆ।
ਅੱਛਾ।
ਹਾਂ।
ਠੀਕ ਹੈ, ਹੁਣ ਪੈਸੇ ਨਹੀਂ ਲੈਂਦੇ?
ਹੁਣ ਪੈਸੇ ਨਹੀਂ ਲੈਂਦੇ।
ਕਿੰਨੇ ਕਿੰਨੇ ਮਿਲ ਜਾਂਦੇ ਦਾਣੇ ਹੁਣ ਫੇਰ?
ਦਾਣੇ ਕਦੇ ਹੁਣ ਤਾਂ ਸਾਨੂੰ 60 ਕਿਲੋ ਮਿਲੇ ਆ।
ਅੱਛਾ।
ਅਸੀਂ ਇੰਨਾ
ਕਿੰਨੇ ਸਮੇਂ ਬਾਅਦ, ਕਿੰਨੇ ਟਾਈਮ ਬਾਅਦ?
ਇਹ ਕੋਈ ਜਦ ਤਾਈਂ ਵੀ ਬਾਦਲ ਦੇ ਦਾਣੇ ਆਹ ਪੈਸਿਆਂ ਵਾਲੇ ਬੰਦ ਹੋ ਗਏ ਤੇ ਸਾਨੂੰ ਆਹ ਮਿਲਣ ਲੱਗ ਪਏ।
ਠੀਕ। ਮੰਨ ਲਓ ਜਿਹੜੇ ਹੁਣ ਦਾਣੇ ਮੌਜੂਦਾ ਸਰਕਾਰ ਦਿੰਦੀ ਆ ਭਗਵੰਤ ਹੁਣਾਂ ਨੂੰ, ਸਰੀ ਜਾਂਦਾ ਉਹਨਾਂ ਦਾ, ਵਧੀਆ ਸਰੀ ਜਾਂਦਾ?
ਚਲੋ ਉਹ ਤਾਂ ਖਾਣੇ ਆਪਾਂ ਬਹੁਤ ਸੋਹਣੇ, ਚਲੋ ਸਰੀ ਜਾਂਦਾ, ਦਿੰਦੇ ਆ।
ਤੇ ਪੈਨਸ਼ਨ ਵਗੈਰਾ ਲੱਗੀ ਮਾਤਾ?
ਹਾਂ, ਪੈਨਸ਼ਨ ਮਿਲੀ।
ਤੇ ਇੱਕ ਇਹਨਾਂ ਨੇ ਆਪਣੀ ਮੌਜੂਦਾ ਸਰਕਾਰ ਨੇ, ਭਗਵੰਤ ਮਾਨ ਹੋਣੀ ਹਜ਼ਾਰ ਹਜ਼ਾਰ ਰੁਪਈਆ ਵੀ ਦੇਣਾ ਸੀਗਾ ਬੀਬੀਆਂ ਨੂੰ।
ਨਹੀਂ, ਉਹ ਨਹੀਂ।
ਆਇਆ ਨਹੀਂ ਅਜੇ?
ਨਹੀਂ, ਉਹ ਨਹੀਂ ਆਇਆ।
ਅੱਛਾ।
ਉਹ ਤਾਂ ਚਿਰਾਂ ਦੀਆਂ ਗੱਲਾਂ, ਕੋਈ ਵੀ ਨਹੀਂ ਪੈਸਾ ਆਇਆ। ਹਾਂ। ਕਿਉਂ ਜਦ ਆਪਾਂ ਹੋਰ ਸਾਰਾ ਕੁਝ ਕਹਿ ਸਕਦੇ ਆਂ, ਹਾਂ, ਤਾਂ ਆਪਾਂ 1000 ਰੁਪਈਆ ਕਿਉਂ ਲੁਕਾਉਣਾ?
ਠੀਕ ਆ।
ਉਹ ਤਾਂ ਸਾਰਿਆਂ ਨੂੰ ਪਤਾ ਹੁੰਦਾ ਖਾਤੇ 'ਚ ਆਇਆਂ ਦਾ।
ਹਾਂ, ਉਹ ਸਿੱਧੇ ਹੀ ਆ ਜਾਣੇ ਆ।
ਬੈਂਕ 'ਚੋਂ ਮਿਲਣੇ ਆ।
ਹਾਂ, ਹਾਂ, ਹਾਂ।
ਉਹ ਝੂਠ ਬੋਲਣ ਦੀ ਤਾਂ ਕੋਈ ਲੋੜ ਹੀ ਨਹੀਂ।
ਠੀਕ ਆ।
ਜਿਹੜੀਆਂ ਗੱਲਾਂ ਸੀਗੀਆਂ।
ਮਾਤਾ, ਜਿੱਦਾਂ ਤੁਸੀਂ ਹੁਣ ਬਜ਼ੁਰਗ ਹੋ, ਤੁਹਾਨੂੰ ਕੀ ਲੱਗਦਾ ਬਜ਼ੁਰਗਾਂ ਨੂੰ ਹੋਰ ਕਿਹੜੀ ਸਹੂਲਤ ਦੇਣੀ ਚਾਹੀਦੀ ਸਰਕਾਰ ਨੂੰ? ਜਿੱਦਾਂ ਦਾਣਿਆਂ ਤੋਂ ਜਾਂ ਜਿਹੜੇ ਤੁਸੀਂ ਦੱਸਦੇ ਵੀ ਮੋਦੀ ਨੇ 500 ਰੁਪਈਆ ਪਾਤਾ, ਮੌਜੂਦਾ ਸਰਕਾਰ ਨੇ ਤਾਂ ਚਲੋ ਕੁਝ ਨਹੀਂ ਪਾਇਆ। ਕਿਹੜੀ ਸਹੂਲਤ ਤੁਹਾਨੂੰ ਚਾਹੀਦੀ, ਤੁਹਾਨੂੰ ਲੱਗਦਾ ਵੀ ਸਾਨੂੰ ਆਹ ਸਹੂਲਤ ਹੋਣੀ ਚਾਹੀਦੀ ਸੀ?
ਹੋਣੀ ਚਾਹੀਦੀ, ਗਰੀਬਾਂ ਲਈ ਸਹੂਲਤਾਂ ਚਾਹੀਦੀਆਂ।
ਨਹੀਂ, ਨਹੀਂ, ਕੀ ਕੀ ਚਾਹੀਦਾ? ਮੰਨ ਲਓ ਇਲਾਜ ਚਾਹੀਦਾ ਜਾਂ ਬੱਸਾਂ ਚਾਹੀਦੀਆਂ? ਬੱਸਾਂ ਤਾਂ ਤੁਹਾਨੂੰ ਫ੍ਰੀ ਕਰਤੀਆਂ ਕੈਪਟਨ ਨੇ।
ਬਾਜ ਮੌਕੇ ਮਿਲਦੀ।
ਬੱਸ ਆਉਂਦੀ ਨਹੀਂ?
ਬਾਜ ਮੌਕੇ।
ਸਰਕਾਰੀ ਬੱਸ ਨਹੀਂ ਆਉਂਦੀ ਹੋਣੀ, ਪ੍ਰਾਈਵੇਟ ਤਾਂ ਆਉਂਦੀਆਂ।
ਪ੍ਰਾਈਵੇਟ ਤਾਂ ਆਉਂਦੀਆਂ ਆ।
ਜੇ ਚ ਸਰਕਾਰੀ ਚ ਆਧਾਰ ਕਾਰਡ ਨਾ ਚੜ੍ਹ ਹੋਣਾ।
ਹਾਂ, ਉਹ ਬਾਜ ਮੌਕੇ ਮਿਲਦੀ ਆ, ਬਾਜ ਮੌਕੇ ਮਿਲਦੀ ਨਹੀਂ।
ਚਲੋ ਫਾਇਦਾ ਤਾਂ ਹੈ ਨਾ ਉਹਦਾ, ਉਹ ਚੀਜ਼ ਦਾ।
ਹੈਗਾ ਆ, ਫਾਇਦਾ ਤਾਂ ਹੈਗਾ ਆ।
ਠੀਕ ਆ।
ਹੁਣ ਬਾਜ ਮੌਕੇ ਦੂਰ ਜਾਣਾ ਹੋਵੇ, ਚਲੋ ਇੰਨਾ ਕੁ ਫਾਇਦਾ ਵੀ ਕਿਰਾਇਆ ਘਟ ਜਾਂਦਾ।
ਬਿਲਕੁਲ, 20-50 ਰੁਪਏ ਬਚਦੇ ਹੀ ਹੋਈਗੇ।
ਹਾਂ, ਨਹੀਂ, ਇੰਨਾ ਕੁ ਤਾਂ ਹੈਗਾ ਆ।
ਠੀਕ ਆ। ਤੇ ਹੁਣ ਫੇਰ ਕੀ ਲੱਗਦਾ, ਇਸ ਵਾਰੀ ਕਿਹਨੂੰ ਜਿਤਾ ਦੇਣਾ, ਕਿਹਨੂੰ ਭੇਜ ਦੇਣਾ ਉੱਤੇ ਸੈਂਟਰ ਦੇ ਵਿੱਚ, ਸਰਕਾਰ ਕਿਹਦੀ ਬਣਾਓਗੇ?
ਕਿਹਦੀ ਬਣਾਇਓ, ਤੁਸੀਂ ਦੱਸੋ, ਕਿਹਨੂੰ ਬਣਾ
ਨਹੀਂ, ਤੁਸੀਂ ਬਣਾਣੀ, ਅਸੀਂ ਕੀ ਦੱਸਣਾ? ਤੁਸੀਂ ਬਣਾਓ ਜਿਹਦੀ ਬਣਾਉਣੀ।
ਅਸੀਂ ਜਾਂ ਵੋਟ ਪਾ ਦੇਣੀ ਆ।
ਹਾਂ।
ਵੋਟ ਪਾ ਦੇਣੀ ਆ, ਜਿਹਦੇ ਕਰਮ 'ਚ ਹੋਊ ਜਿੱਤ ਜਾਣਗੇ।
ਅੱਛਾ, ਆਪਣੇ ਇੱਥੋਂ ਲੋਕਲ ਤੋਂ, ਜਿੱਥੇ ਆਪਾਂ ਬੈਠੇ ਆਂ ਜਲੰਧਰ ਜ਼ਿਲ੍ਹੇ 'ਚ, ਇੱਥੇ ਕਿਹਨੂੰ ਪਾਉਣੀ, ਚਲੋ ਉਹ ਦੱਸ ਦਿਓ, ਸੈਂਟਰ 'ਚ ਰਹਿਣ ਦਿਓ, ਜਿਹਦੀ ਮਰਜ਼ੀ ਬਣ ਜਾਵੇ।
ਇਹ ਤਾਂ ਹੁਣ ਕਹਿ ਨਹੀਂ ਸਕਦੀ ਮੈਂ।
ਨਹੀਂ, ਨਹੀਂ, ਤੁਹਾਨੂੰ ਮੋਦੀ ਨੇ 500-500 ਰੁਪਈਆ ਪਾਇਆ ਖਾਤੇ ਦੇ ਵਿੱਚ, ਇਹ ਦੇਖ ਲਓ ਹੁਣ ਤੁਸੀਂ।
ਫੇਰ ਅੰਦਰ ਜਾ ਕੇ ਮਨ ਜਿਹਨੂੰ ਕੀਤਾ ਮੋਹਰ ਲਾ ਦੇਣੀ। ਬਸ।
ਕਿਉਂ ਐਡੀ ਛੇਤੀ ਕਾਹਤੇ ਮਨ ਭਰ ਗਿਆ?
ਭਰ ਗਿਆ ਵਾ, ਜਦ ਲੋਕਾਂ ਨੂੰ ਪੁੱਛਿਆ ਕਿਸੇ ਨੂੰ ਨਹੀਂ, ਕੋਈ ਸਹੂਲਤ ਹੀ ਕੋਈ ਨਹੀਂ ਕਿਸੇ ਦੀ, ਕੋਈ ਪੁੱਛਦੇ ਨਹੀਂ। ਜਿਹੜੇ ਆਪ ਸੁਣ ਲਓ, ਜਿਹੜੇ ਆਪ ਮਾੜੇ ਮੋਟੇ ਪਿੰਡਾਂ 'ਚ ਉਹਨਾਂ ਦੇ ਵਰਕਰ ਹੈਗੇ ਆ, ਉਹ ਚੱਬੀ ਚੁੱਬੀ ਜਾਂਦੇ, ਉਹਨਾਂ ਨੂੰ ਦਿੰਦੇ ਹੋਊਗੇ, ਬਾਕੀ ਤਾਂ ਕਿਸੇ ਨੂੰ ਕੋਈ ਨਹੀਂ ਮਿਲਦਾ।
ਉਹ ਤਾਂ ਕਹਿੰਦੇ ਲੋਕਾਂ ਨੂੰ ਕੁਝ ਨਹੀਂ ਮਿਲਦਾ।
ਕੁਛ ਨਹੀਂ ਮਿਲਦਾ, ਲੋਕੀ ਰੌਲਾ ਪਾਉਂਦੇ ਆ। ਆਹ ਬੀਬੀਆਂ ਤੁਸੀਂ ਕਹੀ ਜਾਂਦੇ ਆ, ਬੀਬੀਆਂ ਨੂੰ ਦੱਸੀ ਜਾਂਦੇ, ਹੁਣ ਉਹ ਕਹਿੰਦਾ 1100 ਕਰਕੇ ਦਊਂਗਾ। ਉਹ ਬੇਈਮਾਨ ਨੇ ਪਹਿਲਾਂ ਦਿੱਤਾ ਨਹੀਂ।
100 ਰੁਪਈਆ ਵਧਾਤਾ ਉਹਨੇ।
ਉਹ ਮੈਂ ਕਿਹਾ ਪਹਿਲਾਂ ਦਿੱਤਾ ਨਹੀਂ, 100 ਵਧਾਉਣ ਨੂੰ ਕਰਨਾ, ਪਿਛਲੇ ਬਣਦਾ ਉਹਨਾਂ ਦਾ।
25,000 ਬਣਦਾ ਇੱਕ ਬੀਬੀ ਦਾ।
ਮੈਂ ਉਹੀ ਕਹਿੰਦਾ ਵੀ ਹੁਣ 100 ਰੁਪਈਆ ਹੁਣ ਕੁਛ ਵੀ ਨਹੀਂ, ਜਿਹਨੂੰ ਮਰਜ਼ੀ ਪੁੱਛ ਲਓ।
100 ਚੋਂ 10 ਬੰਦੇ ਕਹਿਣਗੇ ਅਸੀਂ ਆਪ ਨੂੰ ਵੋਟ ਪਾਉਣੀ ਆ, ਠੀਕ ਹੈ, 5-7 ਬੀਜੇਪੀ ਨੂੰ ਕਹਿਣਗੇ, ਠੀਕ ਹੈ, ਤੇ 10-12 ਉਹਨੂੰ ਕਹਿਣਗੇ।
ਅੱਛਾ, ਇੱਕ ਜਿਹੜਾ ਨਾ ਅੱਜ ਦੀ ਤਰੀਕ ਜਿੰਨੇ ਆਪਣੇ ਇੱਥੇ ਉਮੀਦਵਾਰ ਆ ਜਲੰਧਰ ਲੋਕ ਸਭਾ ਜਿਮਨੀ ਚੋਣ ਦੇ ਜਿਹੜੀ ਸੀਟ ਤੇ ਖੜੇ ਆ, ਬਹੁਤੇ ਦਲ ਬਦਲੂ ਆ।
ਹਾਂਜੀ ਹਾਂਜੀ, ਹਾਂ ਹਾਂ,
ਨਾਰਮਲੀ ਹੈ ਨਾ, ਕੋਈ ਕਿਸੇ ਪਾਰਟੀ ਚੋਂ
ਨਿਕਲ ਕੇ ਆ ਗਿਆ, ਜਿਹਨੂੰ ਪੈਸੇ ਮਿਲ ਗਏ ਉਦੋਂ ਨਿਕਲ ਤੁਰ ਪੈਂਦੇ, ਹੋਰ ਉੱਥੇ ਕੀ ਆ।
ਇਹੋ ਜਿਹੇ ਲੀਡਰਾਂ ਨੂੰ ਲੋਕੀ ਇਤਬਾਰ ਕਰੂਗੇ?
ਕਦੇ ਵੀ ਨਹੀਂ ਕਰਨਾ ਕਿਸੇ ਨੂੰ, ਅਸੀਂ ਪਬਲਿਕ ਕਰ ਹੀ ਨਹੀਂ ਸਕਦੀ। ਪਬਲਿਕ ਕਰਕੇ ਦੇਖ ਲਿਆ, ਦੇਖੋ ਅਗਲਾ ਕਹਿੰਦਾ ਇਹਦਾ ਕੀ ਉਧਰੋਂ ਮਿਲ ਗਿਆ ਉਧਰੋਂ ਟੱਪ ਕੇ ਚੱਲ ਜੂਗਾ, ਫੇਰ ਕੀ ਆ। ਇਹਨਾਂ ਨੇ ਮੁੜ ਕੇ ਹੁਣ ਜਿਹੜੇ ਗਏ ਆ ਕਾਂਗਰਸ ਚੋਂ, ਇਹਨਾਂ ਨੇ ਟਪੂਸੀਆਂ ਮਾਰਨੇ ਹੋਰ ਪਾਸੇ ਜਾਣਾ।
ਅੱਛਾ, ਤੁਸੀਂ ਗੱਲ ਕਰਦੇ ਹੋ ਬਾਰ-ਬਾਰ ਕਾਂਗਰਸ ਦੀ, ਕਾਂਗਰਸ ਨੇ ਤੁਹਾਡੇ ਪਿੰਡ ਲਈ ਕੀ ਕੀਤਾ ਉਹ ਦੱਸੋ।
ਕਾਂਗਰਸ ਨੇ ਆ ਦੇਖੋ ਤਾਂ ਸਾਰਾ ਕਾਂਗਰਸ ਨੇ ਕੀਤਾ। ਚੌਧਰੀ ਸੀ ਇੱਕ ਮਿੰਟ ਸੁਣੋ, ਚੌਧਰੀ ਸੀਗਾ, ਉਹ ਬੋਰਡ ਸਾਹਮਣੇ ਲਗਾਇਆ, ਉਧਰ ਰੁਪਈਏ ਦੇਖੋ ਕਿੰਨੇ ਮਿਲੇ ਆ।
5 ਸਾਲ ਸਰਕਾਰ ਸੀ। ਠੀਕ ਹੈ, ਠੀਕ ਹੈ,
ਉਹ ਉਹਨੇ ਡਿਵੈਲਪਮੈਂਟ ਹੋਈ ਹੈ। ਹੋਰ ਤਾਂ ਕੋਈ ਗੱਲ ਨਹੀਂ। ਹੋਰ ਭਗਵੰਤ ਮਾਨ ਨੇ ਕੀ ਦਿੱਤਾ ਇੱਥੇ ਜਾ ਕੇ? ਇਹਨੂੰ ਕੁਛ ਨਹੀਂ ਦਿੱਤਾ, ਕੁਛ ਨਹੀਂ ਕੀਤਾ ਇੱਥੇ।
ਨਹੀਂ, 2.5 ਸਾਲਾਂ 'ਚ ਕੁਝ ਨਹੀਂ ਕੀਤਾ,
ਬਾਕੀ ਸਾਰਾ ਮਾਲ ਉਹਦਾ ਜਾਂ ਬਾਹਰਲੀ NRI ਬੰਦੇ ਆ।
ਤੁਹਾਡੇ ਇੱਥੇ ਆਰਓ ਸਿਸਟਮ ਵੀ ਲਾਇਆ ਗਿਆ ਸੀ, ਉਹ ਚੱਲਦਾ? ਉਹ
ਉਹ ਦੇਖੋ ਜਾ ਕੇ ਚਲਾ ਕੇ ਦੇਖ ਲਓ, ਐਰੋ ਸਿਸਟਮ ਚਲਾਇਆ ਹੋ ਗਿਆ, ਉਹ ਤਾਂ ਪਾਣੀ ਵੀ ਨਹੀਂ ਆਉਂਦਾ ਉੱਥੇ। ਮਾੜਾ ਖੜ ਕੇ ਦੇਖੋ ਤੁਸੀਂ ਫਿਰ ਇੱਕ ਮੈਂ ਕਿਹਾ ਲਾਇਆ ਸੀ, ਹੁਣ ਤਾਂ ਸਰਕਾਰ ਨੇ ਨਾ ਚੌਧਰੀ ਕਰਨਗੇ, ਉਧਰ ਦੇਖੋ ਤਾਂ ਫੇਰ ਗਿਆ।
ਚੌਧਰੀਆਂ ਨੇ ਲਾਇਆ ਸੀ। ਉਹਨਾਂ ਵੇਲੇ ਚੱਲਦਾ ਸੀ।
ਹਾਂ, ਹੁਣ ਰਿਪੇਅਰ ਉਦੋਂ ਚੱਲਦਾ ਸੀ, ਹੁਣ ਜੇ ਰਿਪੇਅਰ ਕਰੂਗਾ ਫੇਰ।
ਅੱਛਾ, ਮੰਨ ਲਓ ਇਨੀ ਕੇਅਰ ਨਹੀਂ ਕੀਤੀ।
ਹਾਂ, ਹੁਣ ਉਹ ਆਪ ਚੱਲ ਗਏ, ਠੀਕ ਠਾਕ ਵਾ, ਹੁਣ ਆਪ ਚ ਨਿਕਲ ਗਏ ਕਾਂਗਰਸ ਚ ਵਾ।
ਅੱਛਾ, ਹੁਣ ਦੋ ਚੀਜ਼ਾਂ ਆ ਜੀ, ਇੱਕ ਹੈਗੀ ਸੈਂਟਰ ਦੀ ਸਰਕਾਰ, ਸੈਂਟਰ 'ਚ ਕਿਹੜੇ ਆ ਸਕਦੇ ਆ?
ਹਾਂਜੀ, ਇੱਥੇ ਸੈਂਟਰ 'ਚ ਤਾਂ ਇਹੀ ਜਾਣਾ ਹੁਣ ਇਹਨਾਂ ਨੂੰ, ਸੈਂਟਰ 'ਚ ਤਾਂ ਕਾਂਗਰਸ ਹੀ ਆਉਣੀ ਆ।
ਸੈਂਟਰ 'ਚ ਅੱਛਾ,
ਤਾਂ ਇਹ ਚੰਨੀ ਵੀ ਸੈਂਟਰ 'ਚ ਹੀ ਜਾਣਾ, ਬਾਕੀ ਮੁੱਖ ਇੱਥੇ ਕੁਛ ਨਹੀਂ ਹੈਗਾ।
ਤੇ ਪੰਜਾਬ ਦੇ ਵਿੱਚੋਂ ਕਾਂਗਰਸ ਕਿੰਨੀਆਂ ਕੁ ਸੀਟਾਂ ਲੈ ਜਾਊਗੀ 13 ਦੇ ਵਿੱਚੋਂ?
ਇਹ 8 ਕਿ 7 8 ਤਾਂ ਲਿਆਊਗੀ ਪੱਕਾ ਕੱਲੀ।
ਇੰਨਾ ਕੁ ਹੈਗਾ ਆਈਡੀਆ।
ਹਾਂ ਹੈਗਾ ਹੈਗਾ।
ਫਿਰ ਬਾਕੀ ਜਿਹੜੇ ਭਗਵੰਤ ਮਾਨ ਹੁਣੀ ਕਹਿੰਦੇ ਆ, ਉਹਨਾਂ ਦੀ ਸਰਕਾਰ ਆ।
ਭਗਵਾਨ ਤੇ ਮੁਨੀ ਲੈ ਜਾਣਗੇ ਚਾਰ ਕੁ ਇੱਥੇ ਹੋ ਸਾਰੇ ਚ ਹੋਵੇ, ਫੇਰ ਕੀ ਆ, ਸਰਕਾਰ ਨੂੰ ਪੁੱਛਦਾ ਕੋਈ, ਜੋ ਕਿਸੇ ਕਰਨਾ ਤਾਂ ਫੇਰ ਹੀ ਹੋਣਾ।
ਅੱਛਾ,
ਜਦੋਂ ਪਿੰਡਾਂ 'ਚ ਕੰਮ ਨਹੀਂ ਕੀਤੇ, ਸੁਣੋ ਇੱਕ ਮਿੰਟ, ਪਤਾ ਕੀ ਗੱਲ, ਜਿਹੜਾ ਬੰਦਾ ਕੰਮ ਕਰਦਾ ਪਿੱਛੇ ਡਿੱਗ ਪਿਆ, ਦੂਜਾ ਮੇਰੇ ਨਾਲ ਉੱਠ ਕੇ ਮੋਹਰੇ ਹੋ ਗਿਆ, ਹੁਣ ਕੀਤਾ ਨਹੀਂ ਹੁੰਦਾ ਕੁਛ ਵੀ ਹੁੰਦਾ, ਮਾਲ ਚੱਪਣਾ ਜੇ ਨੇ ਬੰਦੇ ਨੇ ਆਉਣਾ, ਭੁੱਖੇ ਮਰਦੇ ਰੱਜਣਾ ਪਹਿਲਾਂ।
ਅੱਛਾ, ਇੱਕ ਗੱਲ ਹੋਰ ਹੈਗੀ ਆ, ਜਿੱਦਾਂ ਆਪਣੇ ਹਲਕਾ ਇੰਚਾਰਜ ਆ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਨੇ ਕਦੇ ਅੱਗੇ ਫੇਰੀ ਨਹੀਂ ਪਾਈ?
ਹਾਂਜੀ, ਦੇਖੇ ਨਹੀਂ ਕਦੀ ਵੀ ਇੱਥੇ, ਮੈਂ ਕਦੀ ਵੀ ਨਹੀਂ ਦੇਖੇ ਉਹ ਇੱਥੇ। ਉੱਥੇ ਫਿਲੌਰ ਆ ਬੈਠੇ, ਉੱਥੇ ਰੇਤੇ ਰੂਤੇ ਦਾ ਮਾਲ ਜੋ ਆਉਂਦਾ ਇਹਨਾਂ ਦੇ ਹੱਥੇ ਖਾਈ ਜਾਂਦੇ ਆ ਸਾਰਾ।
ਅੱਛਾ,
ਜੋ ਉੱਥੋਂ ਆਉਂਦਾ ਰੇਤੇ ਦਾ ਫੜ ਲਿਆ, ਛਡਾ ਲਿਆ, ਇਹਨਾਂ ਦੇ ਇਹੀ ਕੰਮ ਆਇਆ ਹੁਣ। ਆ ਹੁਣ ਤੁਸੀਂ ਫਿਲੌਰ ਦਾ ਦੇਖਿਆ ਹੋਣਾ, ਸੁਣਿਆ ਹੋਣਾ, ਪਤਾ 200-250 ਮੁੰਡਾ ਨਿਕਲ ਕੇ ਆਇਆ, ਉਹ ਆਪ ਚ ਹੋ ਗਿਆ ਸਾਰਾ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ।
ਲੱਗ ਲਿਆ ਪਿੰਡ ਕਿਤੇ 5 ਕਿਤੇ 4।
ਮੰਨ ਲਓ ਝਾੜੂ ਵਾਲੇ ਭੁੱਲ ਜਾਣ।
ਮੈਂ ਮੁਸ਼ਕਲ ਹੈ ਜੀ, ਕੁਛ ਨਹੀਂ ਉਹਨਾਂ ਦਾ ਹੈਗਾ। ਇਹਨਾਂ ਦਾ ਮੁਕਾਬਲਾ ਸਾਡੇ ਹਿਸਾਬ ਨਾਲ ਹਾਥੀ ਨਾਲ ਹੋਣਾ।
ਆਮ ਜੀ, ਨਾਮ ਕੀ ਆ?
ਰੇਸ਼ਮ ਸਿੰਘ।
ਰੇਸ਼ਮ ਸਿੰਘ ਜੀ, ਤੁਸੀਂ ਰੁੜਕਾ ਪਿੰਡ ਦੇ ਵਾਸੀ ਹੋ, ਸਾਨੂੰ ਦੱਸੋ ਵੀ ਜਿਹੜਾ ਵੋਟਾਂ ਚੱਲਦੀਆਂ ਪਈਆਂ ਇਸ ਟਾਈਮ ਲੋਕ ਸਭਾ ਦੀਆਂ ਜਨਰਲ ਚੋਣਾਂ, ਇਸ ਟਾਈਮ ਨਾ ਕੰਮ ਸਿਰੇ ਤੇ ਗਿਆ ਆ, ਜਿਹਨੂੰ ਆਪਾਂ ਕਹੀਦਾ ਨੱਕੇ ਤੇ ਚਲਾ ਗਿਆ, ਤੇ ਕੀ ਲੱਗਦਾ ਵੀ ਜਿਹੜਾ ਹੁਣ 1 ਤਰੀਕ ਨੂੰ ਵੋਟਾਂ ਪੈਣੀਆਂ, 4 ਤਰੀਕ ਨੂੰ ਨਤੀਜੇ ਆ ਜਾਣੇ ਆ, ਕੀ ਤੁਹਾਨੂੰ ਦੇਖਣ ਨੂੰ ਲੱਗਦਾ ਵੀ ਕਿਹੜੀ ਪਾਰਟੀ ਆਪਣੇ ਇੱਥੋਂ ਅੱਪ ਜਾ ਰਹੀ ਹੈ?
ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ ਜੀ। ਨਤੀਜੇ ਆ ਜਾਣੇ ਆ। ਚਲੋ ਇੱਦਾਂ ਹੀ ਬਾਹਲਾ ਤਾਂ ਨਹੀਂ ਕਹਿ ਸਕਦੇ, ਜਿੱਦਾਂ ਹੁਣ ਇਹ ਸਾਡੇ ਪਿੰਡ ਦਾ ਜਿਹੜਾ ਮਾਹੌਲ ਆ, ਪਹਿਲਾਂ ਤੋਂ ਮਤਲਬ ਸਾਡਾ ਉਹਦਾ ਪਿੰਡ ਕਮਿਊਨਿਸਟ ਪੱਖੀ ਰਿਹਾ।
ਹਾਂਜੀ,
ਸਾਡੇ ਪੰਚਾਇਤ 20-22 ਸਾਲ ਉਸੇ ਪਾਰਟੀ ਦੀ। ਹਾਂ। ਹੁਣ ਥੋੜ੍ਹਾ ਜਿਹਾ ਮਾਹੌਲ ਲੋਕਾਂ ਦੇ ਬਦਲ ਗਏ ਆ, ਮਤਲਬ ਅੱਗੇ ਜਿਹੜਾ ਅੱਗੇ ਜਿਹੜਾ ਵੋਟਰ ਸੀਗਾ ਨਾ, ਉਹ ਪਾਰਟੀ ਨਾਲ ਬੱਝਾ ਹੁੰਦਾ ਸੀ।
ਟਾਈਮ ਪੈਣ ਨਾਲ।
ਜਿੱਥੇ ਇੱਕ ਵਾਰੀ ਖੜ੍ਹ ਗਿਆ, ਉੱਥੇ ਹੀ ਰਹਿਣਾ ਆ, ਬਿਲਕੁਲ। ਪੀੜ੍ਹੀਆਂ ਲੰਘ ਜਾਂਦੀਆਂ ਸੀ। ਹੁਣ ਤਾਂ ਜਿਹੜਾ ਮਾਹੌਲ ਆ, ਹੁਣ ਤਾਂ ਮਾਹੌਲ ਜਾਂ ਲੀਡਰਾਂ ਦਾ ਕੋਈ ਮਾਹੌਲ ਨਹੀਂ ਗਾ, ਕੋਈ ਸਟੈਂਡ ਨਹੀਂ ਗਾ।
ਉਹ ਸਾਲ 'ਚ ਤਿੰਨ ਤਿੰਨ ਪਾਰਟੀਆਂ ਬਦਲੀ ਜਾਂਦੇ ਆ।
ਹਾਂਜੀ, ਆਹ ਤਿੰਨ ਦਿਹਾੜੀ 'ਚ ਉਹ ਤਿੰਨ ਤਿੰਨ ਪਾਰਟੀਆਂ ਬਦਲਦੇ ਆ ਤੇ ਲੋਕ ਕੀ ਕਰਨਗੇ, ਕਿਹਦੇ ਮਗਰ ਵਿਸ਼ਵਾਸ ਕਰਨਗੇ?
ਬਿਲਕੁਲ।
ਤੇ ਲੋਕਾਂ ਦਾ ਵੀ ਹੁਣ ਯਾਨੀ ਮਤਲਬ ਉਹ ਦਿਲ ਦੀ ਗੱਲ ਕਿਸੇ ਨੂੰ ਨਹੀਂ ਦੱਸਦੇ।
ਕਿਉਂਕਿ ਲੋਕੀ ਵੀ ਇਹ ਸੋਚਣ ਲੱਗ ਪਿਆ, ਜਿਹੜਾ ਵੋਟਰ ਵੀ ਆ, ਵੀ ਜੇ ਇਹਨਾਂ ਦਾ ਦੀਨ ਇਮਾਨ ਹੈ ਨਹੀਂ।
ਅਸੀਂ ਕਿਹਦਾ ਮਤਲਬ ਨਾ ਕਿੱਥੇ ਖੜ੍ਹੇ, ਕਿਹਦੇ ਖੜੀਏ?
ਹਾਂ, ਹਾਂ, ਬਿਲਕੁਲ, ਬਿਲਕੁਲ।
ਕਿਹਦੇ ਮਗਰ ਖੜੀਏ? ਜਦ ਉਹਨਾਂ ਕੋਲ ਦੀਨ ਇਮਾਨ ਹੈ ਹੀ ਨਹੀਂ ਗਾ। ਸਵੇਰ ਨੂੰ ਕਾਂਗਰਸ ਹੁੰਦੇ ਆ, ਦੁਪਹਿਰ ਨੂੰ ਅਕਾਲੀ ਬਣ ਜਾਂਦੇ, ਦੁਕਾਨ ਭਾਜਪਾ ਵਾਲੇ ਬਣ ਜਾਂਦੇ, ਜਦ ਸਵੇਰਾ ਹੁੰਦਾ ਤਾਂ ਉਹ ਕਹਿੰਦੇ ਜੀ ਉਹ ਤਾਂ ਆਮ ਪਾਰਟੀ ਚਲੇ ਗਏ।
ਠੀਕ ਆ।
ਆਮ ਪਾਰਟੀ ਜੁਆਇਨ।
ਮੰਨ ਲਓ ਜਦੋਂ ਸ਼ਾਮ ਨੂੰ ਖਬਰਾਂ ਦੇਖਦੇ ਹੋ, ਕਿਤੇ ਹੋਰ ਗਏ ਹੁੰਦੇ ਆ।
ਹੋਰ ਹੁੰਦੇ ਆ ਨਾ, ਉਹ ਤਿੰਨ ਵੇਲੇ ਜੇ ਤੁਸੀਂ ਦੇਖੋ ਬਦਲਿਆ ਹੁੰਦਾ ਪਾਰਟੀ।
ਤੇ ਇਹ ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜੀ ਗੰਦੀ ਰਾਜਨੀਤੀ ਸ਼ੁਰੂ ਹੋ ਗਈ ਆ, ਬਈ ਇਹਦਾ ਅਸਰ ਲੋਕਾਂ ਦੀ ਕੀ, ਵੋਟਰਾਂ ਤੇ ਕੀ ਪਏਗਾ?
ਹਾਂਜੀ, ਹਾਂਜੀ। ਤਾਂ ਹੀ ਜਿਹੜਾ ਆਮ ਮਤਲਬ ਸਿਆਣਾ ਵੋਟਰ ਹੈ ਨਾ, ਉਹ ਕਹਿੰਦਾ ਯਾਰ ਇਹ ਸਾਰੇ ਤਾਂ ਇੱਕੋ ਹੀ ਚੱਟੇ ਵੱਟੇ ਆ, ਇਹਨਾਂ ਨੂੰ ਫਾਇਦਾ ਕੀ ਹੈ, ਇਹ ਸਵੇਰੇ ਕਿਤੇ ਹੁੰਦੇ, ਦੁਕਾਨ ਕਿਤੇ ਹੁੰਦੇ ਆ। ਉਹ ਤਾਂ ਹੀ ਨਹੀਂ ਜਾ ਕੇ ਖੁਸ਼। ਵੋਟ ਕੱਟਣ ਦਾ ਮਤਲਬ ਹੀ ਇਹ ਆ। ਬਿਲਕੁਲ। ਅੱਗੇ ਲੋਕਾਂ ਨੂੰ ਵਿਆਜ ਨਾਲ ਉਤਸ਼ਾਹ ਹੁੰਦਾ ਸੀਗਾ, ਲੋਕਾਂ ਨੂੰ ਵੀ ਥਾਂ ਵੋਟਾਂ ਪੈਣੀਆਂ 25 ਸਾਲ।
ਜੋਸ਼ ਹੁੰਦਾ ਸੀ।
ਅੱਜ ਸਾਡੀ
ਆਪਣੀ ਪਾਰਟੀ ਦੇ ਝੰਡੇ ਡੰਡੇ ਹਰੇਕ ਹੀ ਚੁੱਕੀ ਫਿਰਦਾ ਹੁੰਦਾ ਸੀ।
ਹੈ, ਹੁਣ ਕੋਈ ਇਦਾਂ ਦਾ ਮਾਹੌਲ ਨਹੀਂ ਗਾ। ਘਰ ਦੇ ਜਿਹੜੇ ਜੀ ਆ, ਉਹ ਇੱਕ ਦੂਜੇ ਨੂੰ ਕੋਈ ਭੇਦ ਨਹੀਂ ਦਿੰਦੇ ਵੀ ਅਸੀਂ ਕੀ ਕਰਨਾ, ਇਦਾਂ ਦਾ ਮਾਹੌਲ ਹੈ। ਹਾਂ, ਸਿੱਧੀ ਗੱਲ ਆ।
ਓਕੇ। ਤੇ ਜਿੱਦਾਂ ਹੁਣ ਆਪਣੇ ਚੰਨੀ ਆ ਇੱਧਰੋਂ ਸਾਬਕਾ ਮੁੱਖ ਮੰਤਰੀ।
ਹਾਂਜੀ, ਹਾਂਜੀ।
ਬੀਜੇਪੀ ਦਾ ਉਮੀਦਵਾਰ ਵੀ ਹੈਗਾ, ਝਾੜੂ ਵਾਲਿਆਂ ਦਾ ਵੀ ਹੈਗਾ। ਆਹੋ। ਜਿਹੜੀ ਆਪਣੀ ਸੀਟ ਆ, ਜਿੱਥੇ ਆਪਾਂ ਬੈਠੇ ਆ, ਜਲੰਧਰ ਜ਼ਿਲ੍ਹੇ ਦੀ, ਜਲੰਧਰ ਲੋਕ ਸਭਾ ਚੋਣ ਜਿਹੜੀ ਹੈਗੀ ਆ ਸੀਟ ਆ, ਹੈ ਨਾ, ਤੁਹਾਨੂੰ ਕੀ ਲੱਗਦਾ ਇੱਥੋਂ ਕਿਹੜਾ ਥੋੜ੍ਹਾ ਜਿਹਾ ਉੱਤੇ ਥੱਲੇ ਕੌਣ ਜਾ ਰਿਹਾ?
ਜਿੱਦਾਂ ਹਾਂ, ਮਤਲਬ ਜਿਹੜੇ ਹੁਣ ਜਿੰਨੇ ਕੈਂਡੀਡੇਟ ਖੜ੍ਹੇ, ਸਾਰੇ ਇਹ ਪਾਰਟੀਆਂ ਬਦਲ ਕੇ ਖੜ੍ਹੇ ਆ, ਆਪਣੀ ਪਾਰਟੀ ਛੱਡ ਕੇ ਦੂਜੇ ਨੂੰ ਖੜ੍ਹੇ ਆ।
ਮਤਲਬ ਤਿੰਨਾਂ ਚੋਂ ਦੇ ਵਿੱਚੋਂ। ਹਾਂਜੀ।
ਤੈਨੂੰ ਮਤਲਬ ਅਕਾਲੀ ਦਲ
ਸਾਰੇ ਚੇਂਜ ਹੋਏ ਆ। ਇੱਕ ਚੰਨੀ ਨੂੰ ਛੱਡ ਕੇ, ਚੰਨੀ ਨੂੰ ਛੱਡ ਕੇ।
ਚੰਨੀ ਨੂੰ ਛੱਡ ਕੇ, ਚੰਨੀ ਆਪਣਾ ਹਲਕਾ ਛੱਡ ਕੇ
ਹਲਕਾ ਛੱਡ ਕੇ, ਬਿਲਕੁਲ, ਬਿਲਕੁਲ।
ਇਸ ਕਰਕੇ ਨਾ ਮਤਲਬ ਲੋਕਾਂ ਦੇ ਵਿੱਚ ਵੀ ਮਾਹੌਲ ਇਦਾਂ ਦਾ ਹੀ ਆ, ਉਹ ਦਿਲ ਦੀ ਗੱਲ ਕਿਸੇ ਨੂੰ ਨਹੀਂ ਦੱਸਦੇ। ਤੇ ਬਾਕੀ ਯਾਨੀ ਆਪਣੇ ਲੋਕਲ ਜਿਹੜਾ ਸਾਡਾ, ਜਿੱਦਾਂ ਆਪਣਾ ਘਰੇਲੂ ਜਿਹੜਾ ਮਾਮਲਾ, ਉਹਦੇ ਵਿੱਚ ਉਨੀ ਕੁ ਲਿਹਾਜ਼ ਰੱਖਦੇ ਆ। ਜਿੱਦਾਂ ਹੁਣ ਚਲੋ ਸਾਡਾ ਭਰਾ ਆ, ਹਾਂਜੀ। ਉਹਦੀ ਪਿੰਡ ਵਿੱਚ ਰਾਜਨੀਤੀ ਉਹਦਾ ਉਹ ਹਿੱਸਾ ਲੈਂਦਾ ਆ।
ਹਾਂਜੀ।
ਅਸੀਂ ਸਾਂਝੇ ਮਤਲਬ ਭਾਵੇਂ ਕਈ ਕੁਛ ਵੀ ਜੇ, ਅਸੀਂ ਵੋਟ ਉਹਦੇ ਕਹੇ ਕਰਕੇ ਪਾਉਣੀ ਆ।
ਠੀਕ ਆ।
ਜੇ ਸਾਨੂੰ ਕਹੂਗਾ ਵੀ ਤੁਸੀਂ ਕਾਂਗਰਸ ਨੂੰ ਪਾ ਦਿਓ, ਕਾਂਗਰਸ ਨੂੰ ਪਾ ਦੇਵਾਂਗੇ, ਕਿਉਂਕਿ ਚਲੋ ਸਾਡੀ ਪਾਰਟੀ ਨੂੰ ਖੜ੍ਹਾ, ਇੱਥੇ ਕੋਈ ਨਹੀਂ ਗਾ। ਮਾਹੌਲ ਇਦਾਂ ਆ।
ਹਾਂਜੀ।
ਮੋਦੀ ਨੂੰ
ਹਾਂਜੀ ਹਾਂਜੀ।
ਅੱਛਾ, ਮੰਨ ਲਓ
ਚੰਗਾ ਕੰਮ ਕੋਈ ਨਹੀਂ ਕੀਤਾ। ਪਹਿਲਾਂ ਨੋਟਬੰਦੀ ਕੀਤੀ।
ਹਾਂਜੀ।
ਫਿਰ ਉਹ ਤਿੰਨ ਕਾਨੂੰਨ, ਕਾਲੇ ਕਾਨੂੰਨ ਲਿਆਂਦੇ।
ਹਾਂ।
ਤੇ ਇਹਨਾਂ ਨਾਲ ਬਹੁਤ ਭਾਰੀ ਅਸਰ।
ਤਿੰਨ ਕਾਲੇ ਕਾਨੂੰਨ ਬਾਪੂ ਜੀ ਉਹ ਮੰਨ ਗਿਆ ਸੀ ਹਨਾ, ਜਦੋਂ ਆਪਣੇ ਕਿਸਾਨ ਧਰਨੇ ਤੇ ਬੈਠੇ ਸੀ, ਮੁੜ ਕੇ ਉਹ ਮੁੱਕਰ ਗਿਆ।
ਹਾਂ, ਮੁੱਕਰ ਗਿਆ, ਗਲਤੀ ਮੰਨੀ, ਮਾਫੀ ਮੰਗੀ। ਮਾਫੀ ਵੀ ਮੰਗੀ ਆ।
ਮਾਫੀ ਵੀ ਮੰਗੀ, ਪਰ ਕੈਂਸਲ ਨਹੀਂ ਕੀਤੇ।
ਕੈਂਸਲ, ਉਹ ਕੈਂਸਲ ਨਹੀਂ ਕੀਤੇ।
ਤਾਂ ਉਹਨਾਂ ਉਸ ਚੀਜ਼ ਦਾ ਜਿਹੜਾ ਆ ਵੋਟਾਂ ਤੇ ਅਸਰ ਪਏਗਾ?
ਹਾਂਜੀ।
ਠੀਕ ਹੈ।
ਬਿਲਕੁਲ।
ਉਹਦੇ ਉਮੀਦਵਾਰ ਨੂੰ ਫੇਰ ਖੂੰਜ ਕੇ ਸੁੱਟ ਦਿਓਗੇ?
ਬਿਲਕੁਲ, ਅਸੀਂ ਤਾਂ ਸਾਡਾ, ਅਸੀਂ ਕਮਿਊਨਿਸਟ ਹਾਂ। ਕਿਉਂ ਅਸੀਂ, ਸਾਡਾ ਮੰਗਤ ਰਾਮ ਪਾਥੜਾ ਪਾਰਟੀ ਆ।
ਹਾਂ ਹਾਂ।
ਤੇ ਇਹ ਕੇਰਲਾ 'ਚ ਦਿੰਦੇ ਸੀ ਇੱਕ ਸੀਟ। ਉਹ ਕਹਿੰਦਾ ਵੀ ਉਹ ਅਸੀਂ ਉਹ ਵੀ ਨਹੀਂ ਲੈਣੀ।
ਅੱਛਾ।
ਅਸੀਂ ਨਹੀਂ ਪਾਰਟੀ ਲੈਣੀ।
ਅੱਛਾ ਬਾਪੂ ਜੀ, ਤੁਸੀਂ ਕਹਿੰਦੇ ਤੁਸੀਂ ਕਮਿਊਨਿਸਟ ਹੋ, ਅੱਜ ਵੀ ਕਮਿਊਨਿਸਟ ਹੋ?
ਹਾਂ।
ਕਿਹੜੇ ਕਿਹੜੇ ਧੜੇ ਨਾਲ ਜੁੜੇ ਹੋ?
ਅਸੀਂ ਹੈਗੇ ਆ ਮੰਗਤ ਰਾਮ ਨਾਲ।
ਮੰਗਤ ਰਾਮ।
ਹਾਂ।
ਮੰਗਤ ਰਾਮ ਜੀ ਮੇਰੇ ਖਿਆਲ ਨਿਕਲੇ ਆ ਹਰਕ੍ਰਿਸ਼ਨ ਸਿੰਘ ਸੁਰਜੀਤ ਧੜੇ ਦੇ ਵਿੱਚੋਂ।
ਸੁਰਜੀਤ ਧੜੇ ਚੋਂ, ਹਾਂਜੀ।
ਡਿਵਾਈਡ ਹੋ ਗਏ ਸੀ।
ਹਾਂਜੀ, ਹਾਂਜੀ।
ਅੱਛਾ, ਮੈਂ ਪਿੱਛੇ ਵੀ ਗੱਲ ਕਰਕੇ ਆਇਆ ਜੀ, ਤੁਹਾਡੇ ਵਰਗੇ ਬਜ਼ੁਰਗ ਸੀਗੇ ਸਾਡੇ ਨਾਲ।
ਜੀ।
ਜੰਡਿਆਲੇ ਤੋਂ ਲੈ ਕੇ ਨਾ, ਜੰਡਿਆਲਾ, ਬੰਡਾਲਾ, ਰੁੜਕਾ, ਬੋਪਾਰਾਵਾਂ, ਕਮਿਊਨਿਸਟ ਧੜਾ ਜਿਹੜਾ ਸੁਰਜੀਤ ਧੜਾ ਹੁੰਦਾ ਸੀ, ਤੂਤੀ ਬੋਲਦੀ ਹੁੰਦੀ ਸੀ ਜਦੋਂ ਅਸੀਂ ਛੋਟੇ ਜਿਹੇ ਹੁੰਦੇ ਸੀ।
ਹਾਂਜੀ। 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 ਬਹੁਤ।
ਤੇ ਅੱਜ ਦੀ ਡੇਟ 'ਚ ਇਹਨਾਂ ਨੂੰ ਕੋਈ ਪੁੱਛਣ ਨੂੰ ਤਿਆਰ ਨਹੀਂ। ਕੀ ਕਾਰਨ ਹੈ ਵੀ ਇਦਾਂ ਦੁਰਗਤੀ ਕਿਉਂ ਹੋ ਗਈ?
ਕਿਉਂ ਇਹਨਾਂ ਦੀ ਵੰਡ ਹੋ ਗਈ। ਆਪੋ ਵਿੱਚ ਹੀ ਵੰਡੇ ਗਏ।
ਠੀਕ ਹੈ।
ਉਹ ਪਹਿਲਾਂ 64 ਵਿੱਚ ਇੱਕ ਸੀ ਪਾਰਟੀ।
ਹਾਂ।
ਤੇ ਉਦੋਂ ਵੰਡ ਹੋ ਗਈ।
ਠੀਕ ਹੈ।
ਫਿਰ 2002 ਚ ਹੋ ਗਈ ਵੰਡ। ਫਿਰ ਸੁਰਜੀਤ ਨਾਲੋਂ ਵੀ ਵੱਖ ਹੋ ਗਏ ਮੰਗਤ ਰਾਮ।
ਠੀਕ ਹੈ। ਤੇ ਇੱਕ ਹੋਰ ਆ ਜੀ, ਚਲੋ ਵੰਡ ਵੰਡਾਈਆ ਤਾਂ ਹੁੰਦਾ ਹੀ ਰਹਿੰਦਾ, ਆਪਣੇ ਪਰਿਵਾਰਾਂ 'ਚ ਵੀ ਹੁੰਦੇ ਰਹਿੰਦੇ ਆ ਨਾ, ਭਰਾ ਭਰਾ ਦੀ ਵੰਡੀ ਪੈ ਗਈ।
ਹਾਂਜੀ, ਹਾਂਜੀ। ਜੀ।
ਤੇ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਿੰਨੀ ਕੁ ਵੋਟ ਪੈ ਗਈ ਤੁਹਾਡੇ ਧੜੇ ਨੂੰ, ਕੀ ਲੱਗਦਾ?
ਸਾਡੇ ਕੋਲ ਤਾਂ ਹਲਕੇ ਚੋਂ 12-14 ਹਜ਼ਾਰ ਪਜੂ।
ਠੀਕ ਹੈ, ਲੋਕ ਸਭਾ ਹਲਕੇ ਚੋਂ?
ਹਾਂ, ਲੋਕ ਸਭਾ।
ਓਕੇ।
ਨੌ ਹਲਕੇ।
ਤੇ
ਕਿਉਂਕਿ ਇੱਧਰ ਹੀ ਆ ਸੀਟ, ਨਕੋਦਰੋਂ, ਨਕੋਦਰ ਆ, ਜੰਡਿਆਲਾ, ਬਡਾਲਾ, ਇਹ ਆ।
ਨਹੀਂ, ਅੱਗੇ ਤੁਹਾਡੀ ਮੰਡ ਵਿੱਚ ਬੜੀ ਵੋਟ ਹੁੰਦੀ ਸੀ ਦਰਿਆ ਦੇ ਨਾਲ ਨਾਲ।
ਮੰਡ ਚ ਹੁਣ ਉਹ ਹੈਗੀ ਆ।
ਹਾਂ।
ਤੇ ਬਟ ਬਾਕੀ ਇਹ ਹੋਰ ਹੈ ਨਹੀਂ।
ਤੇ ਕੀ ਲੱਗਦਾ ਬਾਜੀ ਕੌਣ ਮਾਰ ਜੂ ਇੱਥੋਂ ਆਪਣੇ?
ਬਾਜੀ ਇੱਥੇ ਮੈਨੂੰ ਤਾਂ ਲੱਗਦਾ ਵੀ ਕਾਂਗਰਸ ਮਾਰ ਜੂ।
ਕੀ ਕੰਮ ਕਾਰ ਕਰਦੇ ਹੋ?
ਮੈਂ ਦਿਹਾੜੀ ਕਰਦਾ ਜੀ।
ਕਿੱਦਾਂ ਨਵੀਂ ਸਰਕਾਰ ਆਉਣ ਦੇ ਨਾਲ ਲੋਕਾਂ ਨੂੰ ਕਾਫੀ ਆਸਾਂ ਉਮੀਦਾਂ ਸੀਗੀਆਂ ਵੀ ਸਰਕਾਰ ਨਵੀਂ ਬਣ ਗਈ ਆ, ਸਾਡੇ ਹੋ ਸਕਦਾ ਵੀ ਦਿਨ ਕਿਹੜੇ ਆ ਉਹ ਬਦਲ ਜਾਣਗੇ।
ਹਾਂਜੀ।
ਕਿੱਦਾਂ ਦਾ ਰਿਹਾ ਤੁਹਾਡਾ ਮਾਹੌਲ? ਕਿੱਦਾਂ ਨਵੀਂ ਸਰਕਾਰ 'ਚ ਕੀ ਤੁਸੀਂ ਨਵਾਂ ਦੇਖਿਆ?
ਸਾਨੂੰ ਤਾਂ ਯਾਨੀ ਕਿ ਜਦ ਦੀ ਸਰਕਾਰ ਬਣੀ ਆ, ਜਦ ਤੋਂ ਮੈਂ ਦੇਖ ਰਿਹਾ ਵੀ ਹਰ ਇੱਕ ਸਾਨੂੰ ਬੰਦਾ ਇਹ ਕਹਿ ਰਿਹਾ ਵੀ ਇਹਨੂੰ ਬੱਤੀ ਫ੍ਰੀ ਹੋ ਗਈ ਆ, ਦਾਣੇ ਫ੍ਰੀ ਮਿਲ ਰਹੇ ਆ, ਤੇ ਲੋਕੀ ਕੰਮ ਕਰਨੋਂ ਹਟ ਗਏ ਆ। ਠੀਕ ਹੈ ਜੀ।
ਅਸੀਂ ਕਹਿੰਦੇ ਆ ਜਿਹੜਾ ਬਿੱਲ ਆ, ਅਸੀਂ ਅੱਧਾ ਦੇਣ ਨੂੰ ਤਿਆਰ ਆ। ਲੇਬਰ ਮੈਂ ਕੰਮ ਕਰਦਾ, ਅੱਧਾ ਦੇਣ ਨੂੰ ਤਿਆਰ ਆ। ਜਿਹੜੀ ਕਣਕ ਕਹਿੰਦੇ ਫ੍ਰੀ ਮਿਲਦੀ ਆ, ਉਹ ਮੈਂ ਅੱਧ ਰੇਟ 'ਚ ਲੈਣ ਨੂੰ ਤਿਆਰ ਆ। ਪਰ ਸਾਨੂੰ ਉਹਦੇ ਬਦਲੇ ਜੇ ਕੋਈ ਲੱਖ ਰੁਪਏ ਦੀ ਤਨਖਾਹ ਅਫਸਰ ਦਿੰਦੇ ਆ, ਸਾਨੂੰ 10-20 ਹਜ਼ਾਰ ਰੁਪਏ ਨਾਲ ਸਾਨੂੰ ਦੇਣ, ਅਸੀਂ ਜਿਹੜਾ ਉੱਠ ਕੇ ਡਿਊਟੀ ਕਰਕੇ ਆਪਣੇ ਘਰ ਨੂੰ ਨਿਆਣੇ ਪਾਲੀਏ।
ਪੱਕਾ ਰੁਜ਼ਗਾਰ ਮਿਲ ਜਾਵੇ ਤੁਹਾਨੂੰ।
ਪੱਕਾ ਸਾਨੂੰ ਕੋਈ ਵੀ ਮਿਲੇ।
ਅੱਛਾ ਅੰਕਲ ਜੀ, ਕਿੰਨੇ ਤੁਹਾਡੇ ਬੱਚੇ, ਕਿੰਨੇ ਤੁਹਾਡੇ?
ਤਿੰਨ ਆ ਜੀ।
ਪੜ੍ਹੇ ਲਿਖੇ ਆ?
ਪੜ੍ਹਦੇ ਆ ਜੀ।
ਕੋਈ ਨੌਕਰੀ ਵਗੈਰਾ ਕੋਈ?
ਕੋਈ ਨਹੀਂ ਕਰਦੇ ਜੀ।
ਜਦ ਕਿ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਕਾਫੀ ਨੌਕਰੀਆਂ ਦਿੱਤੀਆਂ। ਤੁਹਾਡੇ ਗਲੀ ਮੁਹੱਲੇ ਪਿੰਡ ਵਿੱਚ ਕਿਸੇ ਨੂੰ ਕੋਈ ਨਵੀਂ ਸਰਕਾਰੀ ਨੌਕਰੀ ਮਿਲੀ ਹੋਵੇ?
ਨਹੀਂ ਮਿਲੀ ਜੀ।
ਤੇ ਫਿਰ ਸਰਕਾਰ ਇਦਾਂ ਦਾ ਕਾਹਤੇ ਕਹਿ ਰਹੀ ਹੈ?
ਹਾਂਜੀ, ਜਿਹਨੂੰ ਮਿਲੀ ਉਹ ਕਹੂਗਾ।
ਨਹੀਂ, ਤੁਹਾਡੇ ਮੁਤਾਬਕ ਕੋਈ ਨੌਕਰੀ ਨਹੀਂ?
ਸਾਡੇ ਨਹੀਂ ਮਿਲੀ ਕੋਈ ਵੀ। ਸਾਡੇ ਖਾਨਦਾਨ 'ਚ ਹੈ ਨਹੀਂ।
ਠੀਕ ਹੈ ਜੀ।
ਬਾਬੇ ਪੜਦਾਦੇ ਦੇ ਲਾਗੇ ਤੇ ਕਿਸੇ ਨਹੀਂ।
ਲੋਕ ਸਭਾ ਇਲੈਕਸ਼ਨ ਚੱਲ ਰਿਹਾ ਆ, ਵਾਰ-ਵਾਰ ਸਾਰੇ ਮੰਤਰੀ ਸੰਤਰੀ ਲੋਕੀ ਘੁੰਮ ਰਹੇ ਆ, ਕਿੱਦਾਂ ਦਾ ਮਾਹੌਲ ਲੱਗਦਾ ਵੀ ਇਸ ਵਾਰ ਬਾਜੀ ਕੌਣ ਮਾਰ ਜੂ?
ਦੇਖੋ, ਮਾਹੌਲ ਤਾਂ ਲੱਗਦਾ ਮੈਂ ਤੁਹਾਨੂੰ ਦੱਸਦੇ ਆ, ਅਸੀਂ ਤਾਂ ਜਿਹੜੀ ਲੇਬਰ ਆ ਨਾ, ਲੇਬਰ ਜਿਹੜਾ ਰੱਬ ਨੂੰ ਮੰਨ ਕੇ ਚੱਲੂਗਾ, ਉਹ ਇੱਕੋ ਹੀ ਗੱਲ ਆਪਣੇ ਦਿਲ 'ਚ ਫੀਲ ਕਰੂਗਾ ਵੀ ਮੈਨੂੰ ਰੋਜ਼ ਮਿਹਨਤ ਮਿਲੇ, ਮਿਹਨਤ ਮਿਲੇ, ਮੈਂ ਆਪਣਾ ਘਰ ਚਲਾਵਾਂ। ਠੀਕ ਹੈ ਜੀ। ਹਾਂ, ਸਰਕਾਰ ਅੱਗੇ ਕੋਈ ਬੰਦਾ ਇੱਥੇ ਪਿੰਡਾਂ 'ਚ ਗੱਲਾਂ ਵੀ ਕਰਦੇ, ਕੋਈ ਹੈਗੇ ਉਹ ਵੀ ਗੱਲਾਂ ਕਰਦਾ, ਲੈ ਜੀ ਇਹਨੂੰ ਜੀ ਦਾਣੇ ਫਰੀ ਹੋ ਗਏ ਇਹਨਾਂ ਨੂੰ, ਬੱਤੀ ਫਰੀ ਹੋ ਗਈ ਪਹਿਲੇ, ਜਾਂ ਦੁੱਧ ਖੰਡ ਉਹ ਕਿੱਥੋਂ ਲੈਣੇ ਜੀ?
ਮਤਲਬ ਤੁਸੀਂ ਕਹਿੰਦੇ ਵੀ ਕੁਛ ਮੁਫਤ ਨਹੀਂ ਚਾਹੀਦਾ।
ਸਾਨੂੰ ਨਹੀਂ ਚਾਹੀਦਾ।
ਕੰਟਰੋਲ ਰੇਟ ਤੇ ਹੋ ਜਾਵੇ।
ਸਾਨੂੰ ਕੰਟਰੋਲ ਨਹੀਂ, ਸਾਨੂੰ ਡਿਊਟੀ ਚਾਹੀਦੀ ਹੈ। ਮੰਨ ਲਓ ਜੇ ਕੋਈ ਲੱਖ ਰੁਪਇਆ 50,000 ਲੈਂਦਾ, ਉਹਨਾਂ ਚਾਰ ਬੰਦੇ ਰੱਖ ਸਕਦੇ ਆ, ਪੜ੍ਹੇ ਵੀ ਰੱਖ ਸਕਦੇ ਆ।
ਬਿਲਕੁਲ ਜੀ।
ਅਨਪੜ੍ਹ ਵੀ ਰੱਖ ਸਕਦੇ ਆ, ਕੋਈ ਝਾੜੂ ਮਾਰਨੇ ਬਾਹਰ ਵੀ ਝਾੜੂ ਮਾਰਦੇ ਆ, ਇੱਥੇ ਹੀ ਮਾਰ ਸਕਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੌਣ ਲੱਗਦਾ ਇਸ ਵਾਰੇ ਬਾਜੀ ਕੌਣ ਮਾਰ ਜਾਊਗਾ ਲੋਕ ਸਭਾ 'ਚ?
ਮਾਰ ਵੀ ਤਾਂ ਇੱਦਾਂ ਵੀ ਹੁਣ ਇਹ ਤਿਲਕਣਬਾਜੀ ਹੋ ਰਹੀ ਹੈ ਇਸ ਵੇਲੇ।
ਅੱਛਾ ਜੀ। ਨਹੀਂ, ਫਿਰ ਵੀ ਕੁਝ ਤਾਂ ਲੱਗਦਾ ਹੋਊ ਮੁਕਾਬਲਾ ਕਿਹਦੇ ਵਿੱਚ ਆ?
ਮੁਕਾਬਲਾ ਤਾਂ ਇੱਦਾਂ ਹੀ ਹੈਗਾ, ਝਾੜੂ ਵਾਲਿਆਂ ਦਾ, ਕਾਂਗਰਸ।
ਅੱਛਾ, ਇਹਨਾਂ ਦੋਨਾਂ ਦੇ ਵਿੱਚ ਮੁਕਾਬਲਾ ਹੈ।
ਮੁਕਾਬਲਾ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਇੱਕ ਹੈਗਾ ਫਾਥੀ ਵਾਲਾ ਦਾ ਕੀ ਆ, ਮਾਪਤੀ ਬਹੁਤ ਜ਼ਿਆਦਾ ਕੰਮ ਕੇ ਚੱਕਿਆ ਕਹਿੰਦੇ, ਉਹਦਾ ਜ਼ਿਆਦਾ ਹੈ।
ਚਲੋ।
ਨਹੀਂ ਇੱਦਾਂ।
ਠੀਕ ਹੈ ਜੀ।